ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gallan Khetan Diya। ਜਿਵੇਂ ਪਿਛਲੀ ਵੀਡੀਓ 'ਚ ਆਪਣੀ ਪਟਾਈ ਚੱਲ ਰਹੀ ਸੀ ਸੱਤ ਹਜ਼ਾਰ ਅੱਠ ਦੀ, ਤੇ ਉਹਦੇ ਨਾਲ ਹੀ ਆਪਾਂ ਨੇ ਜਿਹੜਾ ਤੁਹਾਨੂੰ ਦੱਸਿਆ ਸੀ ਖੇਤ ਦੇ ਵਿੱਚ Pukhraj ਜਿਹੜਾ ਲਾਇਆ ਹੋਇਆ, ਤੇ Pukhraj ਦੀ ਹਾਰਵੈਸਟਿੰਗ ਚੱਲ ਪਈ ਹੈ ਨਾਲ ਦੀ ਨਾਲ, ਤੇ ਉਹ ਵੀ ਅੱਜ ਤੁਹਾਨੂੰ ਦੱਸਦੇ ਹਾਂ। ਆਪਾਂ ਪਿੱਛੇ ਕੁਝ ਗੱਲਾਂ ਕਰੀਆਂ ਸੀ, ਜਿਵੇਂ ਕਿ ਵੀ ਸੱਤ ਹਜ਼ਾਰ ਅੱਠ ਤੇ Pukhraj, ਵੀ Pukhraj ਆਪਣਾ ਜਿਹੜਾ ਵੀ ਗਰਮੀ ਜ਼ਿਆਦਾ ਨਹੀਂ ਝੱਲਦਾ, ਅਗੇਤਾ ਲਾਉਂਦੇ ਤਾਂ ਇਹ ਥੋੜ੍ਹਾ ਜਿਹਾ ਮਤਲਬ ਕਿ ਗਲਣ ਦੀ ਇਹਨੂੰ ਸ਼ਿਕਾਇਤ ਆਉਂਦੀ ਰਹਿੰਦੀ ਹੈ। ਅਤੇ ਪਰ ਅੱਜ ਜਿਹੜਾ ਇਹਦੇ ਨਾਲ ਹੁਣ ਆਪਾਂ ਇੱਕ ਹੋਰ ਚੀਜ਼ ਵੀ ਹੈ ਵੀ ਇਹ ਇਕੱਲਾ ਹੀ ਗਰਮੀ ਦੀ ਗੱਲ ਨਹੀਂ ਕਰਦੇ ਆਪਾਂ, ਵੀ ਗਰਮੀ ਦੇ ਨਾਲ ਨਾਲ ਇਹ ਠੰਡ ਵੀ ਨਹੀਂ ਜ਼ਿਆਦਾ ਝੱਲਦਾ ਜੇ ਆਪਾਂ ਗੱਲ ਕਰੀਏ, ਕਿਉਂਕਿ ਇੱਕੋ ਦਿਨ ਦੀ ਬਿਜਾਈ ਹੈ, ਇੱਕੋ ਦਿਨ ਦੇ ਇੱਕੋ ਜਿਹੇ ਖੇਤ ਨੇ, ਇੱਕੋ ਖੇਤ ਨੇ ਨਾਲ ਦੀ ਨਾਲ ਲਗਾਇਆ ਹੋਇਆ ਸੀ ਆਪਣਾ ਇੰਨਾ ਵੀ ਨਵਾਂ ਵੀ। ਅਤੇ ਇਹਦੇ ਵਿੱਚ ਆਪਾਂ ਤੁਹਾਨੂੰ ਫਰਕ ਦਿਖਾਉਂਦੇ ਹਾਂ ਵੀ ਸੇਮ ਦਿਨਾਂ ਦੀ ਜਿਹੜੀ ਵੈਰਾਈਟੀ ਹੈ, ਕਿਉਂਕਿ ਥੋੜ੍ਹੀ ਜਿਹੀ ਠੰਡ ਨੂੰ ਜ਼ਿਆਦਾ ਇਹਨੇ ਮੰਨਿਆ, ਅਤੇ ਸਾਈਜ਼ 'ਚ ਕੋਈ ਓਵਰ ਸਾਈਜ਼ ਦੇ ਨਾਂ ਦੀ ਚੀਜ਼ ਕਿਤੇ ਲੱਭਣੀ ਪੈਂਦੀ ਹੈ ਵੀ ਕਿਤੇ ਕੋਈ ਆਲੂ ਵੱਡਾ ਹੋਊਗਾ। ਨਹੀਂ, ਬਹੁਤ ਹੀ ਜ਼ਿਆਦਾ ਮਤਲਬ ਕਿ ਆਲੂ ਹੈ ਜਿਹੜਾ ਉਹ ਸਾਈਜ਼ ਸੀਡ ਸਾਈਜ਼ ਹੈ। ਚਲੋ ਆਪਾਂ ਨੂੰ ਦਾਣੇ ਤੱਕ ਮਤਲਬ ਸੀਗਾ, ਅਤੇ ਮੈਂ ਆਹ ਕੁਝ ਦਾਣੇ ਕੱਢ ਕੇ ਰੱਖੇ ਨੇ ਵੀ ਓਵਰ ਤੋਂ ਓਵਰ ਜਿਹੜੇ ਲਾ ਲਓ ਵੀ ਦੋਨਾਂ ਦੇ ਵਿੱਚ ਆਪਾਂ ਨੂੰ ਮਿਲੇ ਨੇ, ਜਿਹੜੇ ਸੇਮ ਦਿਨਾਂ ਦੀ ਵੈਰਾਈਟੀ ਹੈ ਜੀ, ਇੱਕੋ ਜਿਹੇ ਦਿਨ ਦਿੱਤੇ ਨੇ, ਇੱਕੋ ਖੇਤ ਨੇ, ਇੱਕੋ ਜਿਹਾ ਖਾਣ ਪਾਣ, ਸਾਰਾ ਕੁਛ ਸੇਮ ਖੁਰਾਕ ਨਾਲ। ਅਤੇ ਇਹ ਇਹਦੇ ਵਿੱਚ ਆਪਣਾ ਹੈਗਾ ਆਲੂ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ, ਅਤੇ ਇਹ ਹੈਗਾ ਜੀ ਸੱਤ ਹਜ਼ਾਰ ਅੱਠ ਦਾ ਇੱਕੋ ਦਿਨਾਂ ਦਾ। ਅਤੇ ਦੂਜੀ ਗੱਲ ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ ਵੀ ਜੇ ਇਹ ਪੂਰੇ ਖੇਤ ਦੇ ਵਿੱਚ ਜੇ ਇਹਦੇ ਮਤਲਬ ਕਿ ਆਪਾਂ ਲਾਈਏ ਚਾਰ ਆਲੂ ਮੋਟੇ ਨੇ, ਤਾਂ ਫਿਰ ਇਹਦਾ ਇੱਕ ਆਲੂ ਹੀ ਹੈ ਇਸ ਸਾਈਜ਼ ਦਾ, ਇੰਨਾ ਫਰਕ ਹੈ। ਤੁਸੀਂ ਦੇਖ ਸਕਦੇ ਹੋ ਆਪ, ਦੇਖੋ ਸਾਰਾ ਜਿੰਨਾ ਵੀ ਸਾਈਜ਼ ਹੈ ਉਹ ਸਾਰਾ ਆਹੀ ਹੈ, ਛੋਟਾ ਹੀ ਹੈ। ਦੇਖ ਲਓ ਇੱਥੇ ਤੁਸੀਂ ਕੋਈ ਵੀ ਤੁਹਾਨੂੰ ਕਿਤੇ ਵੀ। ਅਤੇ ਦੂਜੇ ਪਾਸੇ ਜੇ ਆਪਾਂ ਇਹੀ ਕੁਛ ਸੱਤ ਹਜ਼ਾਰ ਅੱਠ 'ਤੇ ਦੇਖੀਏ, ਉਹਦੇ ਵਿੱਚ ਸਾਈਜ਼ 'ਚ ਬਹੁਤ ਫਰਕ ਹੈ। ਜਿਵੇਂ ਹੁਣ ਆਹ ਤੁਸੀਂ ਦੇਖ ਲਓ Pukhraj ਹੈ, ਅਤੇ Pukhraj ਦਾ ਸਾਰੇ ਦਾ ਹੀ ਆਪਾਂ ਦਿਖਾ ਰਹੇ ਹਾਂ ਤੁਹਾਨੂੰ, ਕੋਈ ਐਂ ਨਹੀਂ ਵੀ ਇੱਕ ਜਗ੍ਹਾ 'ਤੇ ਸਿਰੇ ਤੱਕ ਸੇਮ ਹੈ ਸਾਈਜ਼। ਇਸ ਦੇ ਦੂਜੇ ਪਾਸੇ ਜੇ ਆਪਾਂ ਚਲੇ ਜਾਈਏ ਸੱਤ ਹਜ਼ਾਰ ਅੱਠ 'ਚ, ਇਹ 'ਚ ਇੱਕ ਤਾਂ ਦਾਣਿਆਂ ਦੀ ਗਿਣਤੀ ਹੈ ਜਿਹੜੀ ਉਹ ਥੋੜ੍ਹੀ ਜ਼ਿਆਦਾ ਹੈ, ਤੁਸੀਂ ਦੇਖ ਸਕਦੇ ਹੋ। ਇਹ 'ਚ ਇੱਕ ਤਾਂ ਦਾਣਿਆਂ ਦੀ ਗਿਣਤੀ ਆਪਣੇ Pukhraj ਨਾਲੋਂ ਜ਼ਿਆਦਾ ਹੈ, ਅਤੇ ਸਾਈਜ਼ ਜਿਹੜਾ ਆਲ ਓਵਰ ਹੈ ਉਹ ਵੱਡਾ ਹੈ। ਦੇਖੋ ਇਹ 'ਚ ਵੱਡੇ ਸਾਈਜ਼ ਦੇ ਆਲੂ ਤੁਹਾਨੂੰ ਜ਼ਿਆਦਾਤਰ ਦੇਖਣ ਨੂੰ ਮਿਲਣਗੇ। ਮਤਲਬ ਕਿ ਜਿਹੜੀ ਐਵਰੇਜ ਹੈ, ਐਵਰੇਜ ਸਾਈਜ਼ ਇਹਦੇ ਵਿੱਚ ਇਹ ਹੈ, ਜਿਹਨੂੰ ਆਪਾਂ ਕਹੀਏ ਮੈਕਸੀਮਮ ਜਿਹੜਾ ਵੱਧੋ ਵੱਧ ਸਾਈਜ਼ ਜਿਹੜਾ ਸੱਤ ਹਜ਼ਾਰ ਅੱਠ 'ਚ ਬਣਿਆ ਉਹ ਇਹ ਹੈ। ਅਤੇ ਦੂਜੇ ਪਾਸੇ ਜਿਹੜਾ ਆਪਣਾ Pukhraj ਸੀ, ਉਹ 'ਚ ਜਿਹੜਾ ਐਵਰੇਜ ਸਾਈਜ਼ ਬਣਿਆ ਉਹ ਇਹ ਬਣਿਆ ਵੱਧ। ਸੋ ਇੱਕੋ ਦਿਨ ਦੀ ਬਿਜਾਈ ਸੇਮ ਇੱਕੋ ਦਿਨ ਦੀ ਬੇਲ ਕਟਾਈ ਹੋਈ ਹੈ ਅਤੇ ਸੱਤ ਹਜ਼ਾਰ ਅੱਠ ਦੀ ਇੱਥੇ ਤੱਕ ਪਰਫੋਰਮੈਂਸ ਬਹੁਤ ਵਧੀਆ ਰਹੀ ਹੈ। ਸੀਡ ਦੇ ਵਿੱਚ ਦਾਣਿਆਂ ਦੀ ਗਿਣਤੀ ਵੀ ਪੂਰੀ ਵਧੀਆ ਅਤੇ ਸਾਈਜ਼ ਵੀ ਇਹਨੂੰ ਪਹਿਲਾਂ ਚੱਕਿਆ, ਜਿਵੇਂ ਮੈਂ ਪਹਿਲਾਂ ਗੱਲ ਕਰੀ ਸੀ ਵੀ ਇਹ ਚਾਰ ਪੰਜ ਦਿਨ ਅਰਲੀਅਰ ਚੱਲ ਜਾਂਦਾ ਅਤੇ ਇਹ ਠੰਡ 'ਚ ਵੀ ਵਧੀਆ ਰਿਹਾ ਅਤੇ ਆਪਾਂ ਅਗੇਤਾ ਵੀ ਲਾ ਕੇ ਦੇਖਾਂਗੇ ਅਤੇ ਇਹਦੀ ਪਰਫੋਰਮੈਂਸ ਗਰਮੀ 'ਚ ਕਿਵੇਂ ਆਉਂਦੀ ਹੈ। ਠੀਕ ਹੈ ਜੀ। ਅਤੇ ਬਾਕੀ ਇੱਦਾਂ ਦੇ ਹੋਰ ਵੀ ਆਪਾਂ ਜਿਹੜੇ ਅੱਗੇ ਸੀਡ ਲਾਏ ਉਹਨਾਂ ਦੇ ਵੀ ਤੁਹਾਨੂੰ ਤਜਰਬੇ ਦਿਖਾਉਂਦੇ ਰਹਾਂਗੇ। ਦੇਖਣ ਲਈ ਨਾਲ ਜੁੜੇ ਰਹੋ। ਤੁਸੀਂ ਦੇਖ ਰਹੇ ਸੀ Gallan Khetan Diya।